ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਦਾ ਬਲੌਗ ਆਪਾਂ ਐਂਡ ਕਰਦੇ ਹਾਂ ਭੋਗ ਦਾ। ਮੈਂ ਭੋਗ ਤੇ ਗਈ ਹੋਈ ਸੀਗੀ ਤੇ ਉਹਦਾ ਬਲੌਗ ਬਣਾਇਆ ਸੀਗਾ ਮੈਂ ਇੱਕ ਯਾਦਗਾਰ ਸਾਂਭ ਕੇ ਰੱਖਣ ਵਾਸਤੇ। ਤੇ ਇਹ ਜ਼ੂਮ ਕਰਕੇ ਜੋ ਮੈਂ ਦਿਖਾ ਰਹੀ ਹਾਂ, ਇਹ ਮੇਰਾ ਭਤੀਜਾ, ਇਹ ਹੁਣ ਆਇਆ ਸੀਗਾ ਮੱਥਾ ਟੇਕਣ, ਕਿਉਂਕਿ ਇਹਦੀ ਡਿਊਟੀ ਲੱਗੀ ਹੋਈ ਆ ਅੰਮ੍ਰਿਤ ਛਕਾਉਣ ਤੇ। ਇਹ ਡਿਊਟੀ ਆਪਦੀ ਨਿਭਾਉਣ ਗਿਆ ਸੀਗਾ ਤੇ ਉੱਥੋਂ ਆਇਆ ਹੁਣ। ਤੇ ਤੁਸੀਂ ਨਾਲ ਦੀ ਨਾਲ ਜਿਹੜਾ ਰਹਿੰਦਾ ਭੋਗ ਦਾ ਪ੍ਰੋਗਰਾਮ ਉਹ ਦੇਖੋ ਜੀ। ਇੱਥੇ ਹਰਜੀ ਹਰਜਿੰਦਰ ਸਿੰਘ ਧਾਮੀ ਜੋ ਪ੍ਰਧਾਨ ਹੈ ਸ਼੍ਰੋਮਣੀ ਕਮੇਟੀ ਦੇ, ਉਹ ਸਪੀਚ ਕਰ ਰਹੇ ਆ ਤੇ ਤੁਸੀਂ ਵੀ ਸੁਣੋ। ਮੈਂ ਇਹਦੀ ਆਵਾਜ਼ ਵੈਸੇ ਘੱਟ ਕਰੀ ਆ, ਨਾਲ ਦੀ ਨਾਲ ਤੁਸੀਂ ਸੁਣ ਸਕਦੇ ਆ ਇਹਦੇ। ਜੇ ਮੈਂ ਫਾਸਟ ਕਰੂੰਗੀ ਤਾਂ ਫਿਰ ਇਹ ਆਵਾਜ਼ ਇਹਦੀ ਕੱਟੀ ਜਾਊਗੀ, ਤੇ ਇਸ ਕਰਕੇ ਮੈਂ ਥੋੜ੍ਹਾ ਜਿਹਾ ਇਹਨੂੰ ਆਵਾਜ਼ ਘੱਟ ਕਰਕੇ ਲਾਇਆ ਵੀ ਤੁਸੀਂ ਨਾਲ ਦੇ ਨਾਲ ਇਹਦੀ ਸਪੀਚ ਸੁਣ ਸਕੋ। ਸੁਣੋ ਜੀ ਤੁਸੀਂ ਵੀ ਸਪੀਚ ਤੇ ਫਿਰ ਆਪਾਂ ਬਾਅਦ ਚ ਗੱਲ ਕਰਦੇ। ਇੱਧਰ ਦੀਪ ਸਿੱਧੂ ਦਾ ਭਰਾ ਮੱਥਾ ਟੇਕ ਰਿਹਾ, ਉਹ ਆਇਆ ਹੋਇਆ ਸੀਗਾ। ਤੇ ਕਿਉਂਕਿ ਸਮਾਂ ਥੋੜ੍ਹਾ ਸੀਗਾ ਜੀ, ਸਾਰੇ ਬੁਲਾਰਿਆਂ ਨੇ ਬੋਲਣਾ ਸੀਗਾ, ਬਹੁਤ ਘੱਟ ਸਮੇਂ ਦੇ ਵਿੱਚ ਧਾਮੀ ਨੇ ਆਪਣੀ ਸਪੀਚ ਦੇ ਕੇ ਸਮਾਪਤੀ ਕਰਤੀ ਸੀ। ਇੱਕ ਗਰਮੀ ਵੀ ਬਹੁਤ ਜ਼ਿਆਦਾ ਸੀਗੀ ਤੇ ਤਾਂ ਕਰਕੇ ਸੀਗਾ। ਇੱਥੇ ਹੁਣ ਉਹਨੇ ਵੀ ਬੋਲਣਾ ਵਾ, ਸਰਬਜੀਤ ਸਿੰਘ ਨੇ, ਭਾਈ ਸਰਬਜੀਤ ਸਿੰਘ ਬੋਲਣਗੇ, ਉਹ ਆਪਦੇ ਬਾਰੇ ਥੋੜ੍ਹਾ ਜਿਹਾ ਕੁਛ ਦੱਸਣਗੇ ਤੇ ਉਹਨਾਂ ਦੀ ਸਪੀਚ ਕਾਫੀ ਲੰਬੀ ਹੋ ਜਾਣੀ ਆ, ਪਰ ਫਿਰ ਵੀ ਉਹਨਾਂ ਨੇ ਛੇਤੀ ਫਤਿਹ ਬੁਲਾਤੀ ਸੀਗੀ।
ਉਹਨਾਂ ਦੇ ਸਤਿਕਾਰਯੋਗ ਭਰਾਤਾ ਨੇ, ਸੋ ਬੜੇ ਵੱਡੇ ਬੁਲਾਰੇ ਨੇ, ਬਹੁਤ ਲੰਮਾ ਸਮਾਂ ਬੋਲ ਸਕਦੇ। ਉਹਨਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਗਰਮੀ ਦੇ ਮੌਸਮ ਨੂੰ ਮੁੱਖ ਰੱਖਦਿਆਂ ਹੋਇਆਂ ਸੀਮਤ ਸਮੇਂ ਦੇ ਵਿੱਚ ਹੀ ਆਪ ਜੀ ਹਾਜ਼ਰੀ ਲਾਓ। ਮਾਨ ਸਾਹਿਬ ਨੇ ਵੀ ਦਰਸ਼ਨ ਕਰਨੇ ਨੇ, ਹੋਰ ਵੀ ਸਟੇਜ ਦੇ ਉੱਤੇ ਪੰਥਕ ਸ਼ਖਸੀਅਤਾਂ ਬੈਠੀਆਂ ਨੇ, ਉਹਨਾਂ ਨੇ ਵੀ ਦੋ ਦੋ ਮਿੰਟ ਆਪ ਜੀ ਦੇ ਕੋਲ ਹਾਜ਼ਰੀ ਭਰਨੀ ਹੈ।
ਹੁਣ ਤੁਸੀਂ ਉਹਨਾਂ ਦੀ ਸਪੀਚ ਸੁਣ ਲਓ ਜੀ।
ਸਾਰੀ ਸੰਗਤ ਨੂੰ ਬੇਨਤੀ ਹੈ ਕਿ ਆਪ ਥੋੜਾ
ਨਾਲ ਦੀ ਨਾਲ ਮੈਨੂੰ ਰਿਕਾਰਡ ਤੇ ਲਾਇਆ ਵਾ, ਕਿਉਂਕਿ ਜੇ ਮੈਂ ਨਹੀਂ ਰਿਕਾਰਡ ਨਾਲ ਦੀ ਨਾਲ ਆਪਦੀ ਲਾਉਂਦੀ ਤਾਂ ਕਾਪੀਰਾਈਟ ਆ ਜਾਂਦਾ।
ਪਰਮ ਸਨਮਾਨਯੋਗ ਸਰਦਾਰ ਜੀ ਸੋ ਵਿੱਚ ਵਿਛੜੀ ਰੂਹ।
ਆਪਾਂ ਸੇਮ ਉਵੇਂ ਨਹੀਂ ਕਰ ਸਕਦੇ ਕਿਉਂਕਿ ਉਹ ਕਾਪੀ ਬਣ ਜੂਗੀ, ਅਤੇ ਤਾਂ ਕਰਕੇ ਮੇਰੀ ਰਿਕਾਰਡ ਲਾਈ ਹੋਈ ਹੈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਆਪਾਂ ਫਾਸਟ ਕਰਦੇ ਹਾਂ ਤਾਂ ਇਹਦੀ ਆਵਾਜ਼ ਕੱਟੀ ਜਾਊਗੀ, ਅਤੇ ਤਾਂ ਕਰਕੇ ਮੈਂ ਥੋੜ੍ਹਾ ਜਿਹਾ ਇਹ ਇਸ ਤਰ੍ਹਾਂ ਹੀ ਛੱਡਤਾ ਸੀਗਾ।
ਅੱਜ ਆਪਾਂ ਵੀਹਵੀਂ ਸਦੀ ਦੇ ਮਹਾਨ ਜਰਨੈਲ, ਜਿਨ੍ਹਾਂ ਦਾ ਨਾਮ ਲੈਂਦਿਆਂ ਸਤਿਕਾਰ ਨਾਲ ਸਿਰ ਝੁਕ ਜਾਂਦਾ ਹੈ, ਉਹਨਾਂ ਦੇ ਵੱਡੇ ਭਾਈ ਸਾਹਿਬ ਦੀ ਅੰਤਮ ਅਰਦਾਸ ਵਿੱਚ ਆਪਾਂ ਸ਼ਾਮਲ ਹੋਣ ਵਾਸਤੇ ਆਏ ਹਾਂ।
ਵੀਡੀਓ ਤਾਂ ਕਾਫੀ ਲੰਬੀ ਹੋ ਗਈ ਆ, ਅਠਾਰਾਂ ਸਤਾਰਾਂ ਅਠਾਰਾਂ ਮਿੰਟ ਦੀ ਹੋ ਜਾਣੀ ਆ, ਅਤੇ ਪਰ ਫਿਰ ਹੁਣ ਇੱਧਰ ਚਾਚਾ ਜੀ ਸਪੀਚ ਦੇ ਰਹੇ ਸੀਗੇ, ਇਹ ਦੱਸ ਰਹੇ ਸੀਗੇ ਕੁਝ ਸੀ ਗੱਲਾਂ ਬਾਤਾਂ, ਤੁਸੀਂ ਆਪ ਹੀ ਸੁਣ ਲਓ ਜੀ।
ਉਹਨਾਂ ਦੀ ਸ਼ਖਸੀਅਤ, ਉਹਨਾਂ ਦੀ ਕੀਤੀ ਸੇਵਾ ਔਰ ਇਹ ਬੜਾ ਔਖਾ ਕੰਮ ਸੀ। ਮੈਨੂੰ ਯਾਦ ਹੈ ਕਿ ਜਦੋਂ ਮੈਂ ਜੇਲ੍ਹ ਚੋਂ ਰਿਹਾ ਹੋ ਕੇ ਆਇਆ ਸੀ ਤੇ ਸਾਡੇ ਮਾਝੇ ਵਿੱਚ ਕੋਈ ਨੀਲੀ ਤੇ ਪੀਲੀ ਦਸਤਾਰ ਨਹੀਂ ਸੀ ਜਾਂਦਾ ਬੰਦਾ।
ਤੇ ਧੜਕ ਬਰਾੜ ਹੈ।
ਜਿਹੜੇ ਪਰਿਵਾਰਾਂ ਨੂੰ ਅਸੀਂ ਛਡਾਉਣ ਵਾਸਤੇ ਜਾਂਦੇ ਸੀ, ਚਾਰ ਪੰਜ ਗੱਡੀਆਂ ਹੋਣੀਆਂ ਤੇ ਜਦੋਂ ਪਹੁੰਚ ਜਾਣਾ ਉੱਥੇ ਪੁੱਛਣਾ ਹੁਣ ਸਿੰਘ ਨੂੰ ਲੈ ਕੇ ਆਓ, ਨਾਂ ਕੀ ਹੈ, ਕਿਉਂਕਿ ਸੈਂਕੜੇ ਸਿੰਘ ਫੜੇ ਹੁੰਦੇ ਸੀ। ਤੇ ਡਰਾਈਵਰ ਨੇ ਕਹਿਣਾ ਸਿੰਘਾਂ ਨੇ, ਕਹਿੰਦੇ ਉਹਦਾ ਬ੍ਰੇਕ ਮਾਰ ਕੇ ਪਿੱਛੇ ਉਤਰ ਗਏ ਵੀ ਸਾਨੂੰ ਵੀ ਨਾ ਫੜ ਕੇ ਮਾਰ ਦੇਣਾ।
ਹੁਣ ਸਪੀਚ ਦੇ ਰਹੇ ਆ ਜਿਹੜੇ ਜੂਨ ਚੁਰਾਸੀ ਦੇ ਵਿੱਚ ਸੰਤਾਂ ਦੇ ਨਾਲ ਸ਼ਹੀਦ ਹੋਏ ਸੀ ਭਾਈ ਅਮਰੀਕ ਸਿੰਘ ਦੇ ਭਰਾ, ਅਤੇ ਉਹ ਸਪੀਚ ਦੇ ਰਹੇ ਆ।
ਹਾਲਾਤ ਐਸੇ ਸੀ।
ਕਾਫੀ ਚੰਗੇ ਬੁਲਾਰੇ, ਚੰਗੀ ਵਧੀਆ ਆਵਾਜ਼ ਹੈ ਇਹਨਾਂ ਦੀ।
ਕਦੀ ਸੈਣੀ ਨਾਲ ਲੜੇ, ਕਦੀ ਕੇਪੀਐਸ ਗਿੱਲ ਨਾਲ ਲੜੇ। ਇੱਕ ਜਸਮਿੰਦਰ ਜੱਸੀ ਵੀ ਇੱਥੇ ਲੱਗਾ ਹੁੰਦਾ ਸੀ, ਉਹਦੇ ਨਾਲ ਲੜੇ, ਕਦੀ ਸੰਧੂ ਨਾਲ ਲੜੇ। ਬੜੀਆਂ ਲੰਮੀਆਂ ਇਹ ਕਹਾਣੀਆਂ ਮੈਂ ਨਹੀਂ ਕਹਿਣਾ ਚਾਹੁੰਦਾ ਕਿਉਂਕਿ ਬਹੁਤ ਲੰਮਾ ਇਤਿਹਾਸ ਹੈ।
ਅਤੇ ਉਹ ਸਟੇਜ 'ਤੇ ਚਲੇ ਗਏ ਆ ਬੀਬਾ ਅੰਮ੍ਰਿਤਪਾਲ ਕੌਰ, ਸ਼ਾਇਦ ਇਕੱਲਾ ਅੰਮ੍ਰਿਤ ਨਾਮ ਹੈ, ਸ਼ਾਇਦ ਅੰਮ੍ਰਿਤਪਾਲ ਕੌਰ ਹੈ।
ਪਰ ਜਿਹੜੇ ਪਰਿਵਾਰ ਵਿੱਚ ਆਪਾਂ ਆਏ ਅੱਜ, ਉਹ ਮਰਦਾਂ ਦਾ ਪਰਿਵਾਰ, ਸੂਰਬਿਆਂ ਦਾ ਪਰਿਵਾਰ, ਯੋਧਿਆਂ ਦਾ ਪਰਿਵਾਰ, ਜਿਨ੍ਹਾਂ ਨੇ ਪੁਰਾਤਨ ਇਤਿਹਾਸ ਦਾ ਆਪਾਂ ਸੁਣਿਆ ਸੀ ਲੇਕਿਨ ਵੇਖਿਆ ਨਹੀਂ ਸੀ।
ਇਹਨਾਂ ਨੇ ਵੀ ਦੋ ਮਿੰਟ ਸਪੀਚ ਦਿੱਤੀ ਸੀਗੀ ਅਤੇ ਇਹਨਾਂ ਨੂੰ ਸਿਮਰਨਜੀਤ ਸਿੰਘ ਮਾਨ ਨੇ ਸਰੂਪਾ ਦਿੱਤਾ ਸੀਗਾ।
ਜਦੋਂ ਮੈਂ ਕਾਲਜ ਪੜ੍ਹਦਾ ਸੀ, ਮੈਨੂੰ ਇੱਕ ਸਿੰਘ ਕਹਿੰਦਾ, ਕਾਮਰੇਡ, ਕਹਿੰਦਾ ਹੁਣ ਨਹੀਂ ਕੋਈ ਸੀਸ ਤਲੀ ਤੇ ਰੱਖ ਕੇ ਲੜ ਸਕਦਾ। ਮੈਂ ਕਾਲਜ ਵੀਰ ਬਾਬਾ ਸਾਹਿਬ ਦਾ ਪ੍ਰਧਾਨ ਸੀ, ਮੈਂ ਕਿਹਾ ਲੜੂਗਾ। ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਪ੍ਰਧਾਨ ਬਣ ਗਏ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦੇ। ਐਲਸੀ ਕਰਦੇ ਆ, ਦੂਸਰੇ ਦਾ ਨਾਂ ਨਹੀਂ ਲੈਂਦੇ। ਭਾਈ ਜਸਵੀਰ ਸਿੰਘ ਨੇ ਇੱਕ ਬਹੁਤ ਵਧੀਆ ਗੱਲ ਕੀਤੀ ਹੈ, ਨਿਮਰਤਾ ਦੀ ਗੱਲ। ਕਹਿੰਦਾ ਨਿਮਰਤਾ ਦਾ ਜੋ ਹੰਕਾਰ ਛੱਡ ਦਿਓ, ਹਰ ਜੂ ਹੰਕਾਰ ਨਾ ਭਾਵੇ ਵੇਦ ਪੁਸਤਕ ਸੁਣਾਵੇ। ਹੰਕਾਰ ਨਹੀਂ ਪਾਉਂਦਾ ਗੁਰੂ ਘਰ ਵਿੱਚ। ਲੇਕਿਨ ਜਰਨੈਲ ਦੋ ਸੀ, ਇੱਕ ਫੈਡਰੇਸ਼ਨ ਦਾ ਪ੍ਰਧਾਨ, ਇੱਕ ਦਮਦਮੀ ਟਕਸਾਲ ਦਾ ਮੁਖੀ, ਔਰ ਦੋਵੇਂ ਭਰਾ ਬਣੇ ਸੀ ਆਲਮੀ ਲਈ।
ਗਰਮੀ ਬਹੁਤ ਜ਼ਿਆਦਾ ਪੈ ਰਹੀ ਆ ਜੀ।
ਐਵੇਂ ਨਹੀਂ ਅਕਾਲ ਤਖਤ ਤੇ ਲੜ ਕੇ ਇਕੱਠੀ ਅਰਦਾਸ ਕਰਕੇ ਉਥੋਂ ਭਾਈ ਦੇ ਵੇਖੇ ਆਖੋਗੇ ਤੇ ਕਲੀਅਸਤਰੀ ਗੱਲ ਹੀ ਕਰਦੇ ਕਿ ਭਾਈ ਦੇ ਵੇਖੇ ਨੀਵੀਂ ਧੂਰੀ ਹੋ ਹੋ ਭੱਜੇ, ਪਰ ਨਾਲ ਕੌਣ ਨਿਭਿਆ?
ਕਹਿੰਦੇ ਸੀ ਮੀਂਹ ਆਉਣਾ ਵਾ, ਆਪਣੇ ਇੱਥੇ ਕਦੇ ਕਿਤੇ ਨਹੀਂ ਮੀਂਹ ਆਇਆ ਜੀ। ਅਤੇ ਮੌਸਮ ਵੀ ਠੰਡਾ ਹੋਇਆ, ਥੋੜ੍ਹੀ ਜਿਹੀ ਇੱਕ ਦਿਨ ਹਵਾ ਚੱਲ ਕੇ ਹਟ ਗਈ ਸੀਗੀ, ਅਤੇ ਸੁਬਾਹ ਵੀ ਐਂ ਲੱਗਦਾ ਸੀਗਾ ਵੀ ਮੀਂਹ ਆਊਗਾ, ਕਹਿਰ ਜਿਹੀ ਬਣੀ ਹੋਈ ਸੀ, ਪਰ ਮੀਂਹ ਨਹੀਂ ਆਇਆ ਅਤੇ ਕਾਫੀ ਗਰਮੀ ਸੀਗੀ ਅਤੇ ਸਭ ਮੁੜਕੋ ਮੁੜਕੀ ਪਸੀਨੋ ਪਸੀਨੀ ਹੋਏ ਵੇ ਸੀਗੇ।
ਨਾਲ ਭਾਈ ਅਮਰੀਕ ਸਿੰਘ, ਨਾਲ ਬਾਬਾ ਥਾਰਾ ਸਿੰਘ, ਨਾਲ ਜਨਰਲ ਸ਼ਬੇਗ ਸਿੰਘ, ਨਾਲ ਬਾਪੂ ਜਗੀਰ। ਇਹਨਾਂ ਦੇ ਭਰਾ ਨੇ।
ਭਾਵੇਂ ਪੱਖਾ ਪੱਖੇ ਕੂਲਰ ਚੱਲ ਰਹੇ ਸੀ, ਪਰ ਫਿਰ ਵੀ ਜਿਹੜੀ ਰੱਬ ਨੇ ਠੰਡ ਕਰਨੀ ਉਹ ਰੱਬ ਦੀ ਠੰਡ ਹੀ ਹੁੰਦੀ ਹੈ।
ਕਿੰਨੇ ਕੁ ਮੈਂ ਨਾਂ ਲਵਾਂ ਜਿਹੜੇ ਸਿੰਘ ਉੱਥੇ ਆਖਰੀ ਟਾਈਮ ਤੇ ਵੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਨਾਲ ਜਦ ਆਪ ਜੀਉ ਵਿਧਾਨ ਬਣਾ ਤਤ ਹੀ ਰਨ ਮੈਂ ਤਬ ਜੂਝ ਮਰੋ।
ਅਤੇ ਆਪਾਂ ਕੁਛ ਵੀ ਜਿੰਨਾ ਮਰਜ਼ੀ ਪ੍ਰਬੰਧ ਕਰ ਲਈਏ, ਆਪਾਂ ਤੋਂ ਨਹੀਂ ਆਪਾਂ ਗਰਮੀ ਨੂੰ ਰੋਕ ਸਕਦੇ।
ਜਿੱਥੇ ਭੱਜਦੇ ਸੀ ਲੋਕ ਬਾਹਾਂ ਖੜੀਆਂ ਕਰ ਕਰਕੇ, ਉੱਥੇ ਉਹ ਸਿੰਘ ਅਰਦਾਸ ਕਰਕੇ ਆਪਣੀ ਮੌਤ ਦੀ ਆਪ ਅਰਦਾਸ ਕੀਤੀ ਹੈ।
ਕਿਉਂਕਿ ਹੁਣ ਸਾਉਣ ਦਾ ਮਹੀਨਾ ਚੜ੍ਹਿਆ ਜੀ। ਸਾਉਣ ਦੇ ਮਹੀਨੇ ਵਿੱਚ ਸਾਰੇ ਤਰ੍ਹਾਂ ਦੇ ਜੀਵ ਜੰਤੂ, ਚੁਰਾਸੀ ਲੱਖ ਜੂਨ ਹੈ ਨਾ, ਸਾਰੀ ਬਾਹਰ ਆਉਂਦੀ ਆ।
ਸੰਤ ਜਰਨੈਲ ਸਿੰਘ ਸ਼ਹੀਦੀ ਦੀ ਭਾਈ ਅਮਰੀਕ ਸਿੰਘ ਨੇ ਆਪ ਕੀਤੀ ਹੈ ਅਰਦਾਸ ਕਰਕੇ ਬਾਹਰ।
ਬਾਹਰ ਖੇਤਾਂ 'ਚ ਝੋਨਾ ਲੱਗਦਾ, ਸੱਪ ਸਪੂ ਸਲੂਪੀ ਸਾਰੇ ਇੱਧਰ ਅੰਦਰ ਬਾਹਰ, ਕੋਈ ਮੱਖੀ, ਕੋਈ ਟਿੱਡੀ, ਕੁਛ ਵੀ, ਹਰ ਤਰ੍ਹਾਂ ਦਾ ਜੀਵ ਜੰਤੂ ਵੀ ਗਰਮੀ ਦੇ ਵਿੱਚ ਬਾਹਰ ਸਾਉਣ ਦੇ ਮਹੀਨੇ ਬਾਹਰ ਆਉਂਦਾ।
ਜਿੱਥੇ ਆਪਾਂ ਪ੍ਰਸ਼ਾਦ ਲੈਂਦੇ ਹਾਂ, ਉੱਥੇ ਕਿਰਕ ਪਾਉਣ ਗਿਆ ਸੀ, ਜਿੱਥੇ ਪ੍ਰਸ਼ਾਦ, ਜਿੱਥੇ ਲਾਚੀ ਬੇਰੀ ਜਿਹਨੂੰ ਕਹਿੰਦੇ ਆ, ਉੱਥੇ ਆਪ ਅਰਦਾਸ ਕਰਕੇ। ਤੇ ਮੈਨੂੰ ਉਹ ਗੱਲ ਯਾਦ ਆ ਗਈ ਜਿਹੜੀ ਉਹ ਕਾਮਰੇਡ ਨੇ ਕਹੀ ਸੀ ਕਿ ਹੁਣ ਨਹੀਂ ਕੋਈ ਲੜਦਾ।
ਅਤੇ ਇਹ ਮਹੀਨਾ ਹੀ ਇਹੋ ਜਿਹਾ ਹੁੰਦਾ, ਕੁਛ ਪਸੀਨਾ ਵੀ ਇਸ ਤਰ੍ਹਾਂ ਦਾ ਵਾ।
ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਥੱਲੇ ਉਤਰੇ, ਨਾਲ ਜਥਾ ਉਤਰਿਆ ਤੇ ਭਾਈ ਅਮਰੀਕ ਸਿੰਘ ਸ਼ਹੀਦੀਆਂ ਦਾ ਦਾਨ ਸੂਤਾ ਪੁਰਜਾ ਪੁਰਜਾ ਕੱਟ ਮਰੇ, ਕਬੂ ਨਾ ਛੱਡੇ ਖੇਤ।
ਅੱਗੇ ਗਰਮੀ ਹੋਰ ਤਰ੍ਹਾਂ ਦੀ ਸੀ, ਪਰ ਹੁਣ ਸਾਉਣ ਭਾਦੋਂ ਦੀ ਗਰਮੀ ਹੋਰ ਤਰ੍ਹਾਂ ਦੀ ਹੋਊਗੀ, ਹੁੰਮਸ ਹੋ ਹੁੰਦਾ ਵਾ। ਹਵਾ ਚੱਲਦੀ ਹੁੰਦੀ ਆ ਪਰ ਲੱਗਦੀ ਨਹੀਂ ਹੁੰਦੀ ਗੀ। ਅਤੇ ਪਸੀਨੇ ਦੇ ਨਾਲ ਕੱਪੜੇ ਵੀ ਹੋਰ ਹੀ ਹੋ ਜਾਂਦੇ ਆ।
ਟਾਈਮ ਥੋੜਾ, ਮੈਨੂੰ ਵੀ ਪਤਾ ਆ।
ਸਾਰਾ ਦਿਨ ਚੱਪ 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 ਹੀ ਕਰਦੇ ਰਹਿੰਦੇ ਕੱਪੜੇ ਵੀ, ਆਪਦੇ ਸਰੀਰ ਦਾ ਤਨ ਵੀ, ਸਰੀਰ ਵੀ ਇਸ ਤਰ੍ਹਾਂ ਦਾ ਲੱਗਦਾ, ਆਪਦੇ ਸਕਿੰਨ ਵੀ ਇਸ ਤਰ੍ਹਾਂ ਦੀ ਹੋ ਜਾਂਦੀ ਚਿਪਚਿਪੀ।
ਬੋਲਦਾ ਸਰਬਜੀਤ ਸਿੰਘ ਖਾਲਸਾ, ਮੈਨੂੰ ਯਾਦ ਆ ਜਾਂਦਾ ਉੱਨੀ ਸੌ ਉਨਾਨਵੇਂ ਦਾ ਦਿਨ, ਜਦੋਂ ਬੀਬੀ ਬਿਮਲ ਕੌਰ ਖਾਲਸਾ ਕਹਿਣ ਲੱਗੇ, ਕਹਿੰਦੇ ਅੱਗੇ ਤਾਂ ਰਾਤਾ ਲੋਕਾਂ ਨੇ। ਮੈਂ ਜੇਲ੍ਹ ਚੋਂ ਆਇਆ, ਮੈਂ ਕਿਹਾ ਬੀਬੀ ਇਹ ਕਿਹੜਾ ਹੋਰ ਟਰਾਈ ਕਰਨ ਲੱਗੇ। ਔਰ ਕਹਿੰਦੀ ਪੈਸੇ ਨਹੀਂ, ਮੈਂ ਕਿਹਾ ਕੌਮ ਦਊਗੀ। ਅੱਜ ਭਾਈ ਸਰਬਜੀਤ ਸਿੰਘ ਨੂੰ ਵੀ ਪਹਿਲਾਂ ਪੈਸੇ ਨਹੀਂ ਸੀ ਹੈਗੇ, ਲੇਕਿਨ ਕੌਮ ਨੇ ਪੈਸੇ ਕੀ, ਲੋਕਾਂ ਨੇ ਆਪਣਾ ਆਪ ਸਾਰਾ
ਵਿੱਚੋਂ ਥੋੜ੍ਹਾ ਥੋੜ੍ਹਾ ਮੈਂ ਤਾਂ ਵੈਸੇ ਕੱਟ ਵੀ ਦਿੱਤੀ ਸੀਗੀ ਵੀਡੀਓ, ਕੱਟ ਕੱਟ ਕੇ ਬਣਾਈ ਸੀਗੀ, ਅਤੇ ਪਰ ਫਿਰ ਵੀ ਥੋੜ੍ਹੇ ਥੋੜ੍ਹੇ ਨਾਲ ਕਾਫੀ ਲੰਬੀ ਹੋ ਗਈ ਵੀਡੀਓ।
ਕਿੱਡਾ ਵੱਡਾ ਸ਼ਹੀਦਾਂ ਦਾ ਪਰਿਵਾਰ ਭਾਈ ਬੇਅੰਤ ਸਿੰਘ ਦਾ ਪਾਰਲੀਮੈਂਟ ਚ ਭੇਜਤਾ, ਔਰ ਭਾਈ ਸਤਵੰਤ ਸਿੰਘ ਦਾ। ਕੋਈ ਛੋਟੀਆਂ ਗੱਲਾਂ ਨੇ ਸਾਡੀ।
ਇਸ ਸੰਤਾਂ ਮਹਾਂਪੁਰਖਾਂ ਦੇ ਪਾਵਨ ਪਵਿੱਤਰ ਸਥਾਨ ਤੋਂ ਅਰਦਾਸ ਬੇਨਤੀ ਕਰਕੇ ਆਪਣੀ ਚੋਣ ਇਲੈਕਸ਼ਨ ਸ਼ੁਰੂ ਕੀਤੀ ਸੀ। ਸਾਰੇ ਰੋਡੇ ਨਗਰ ਵਾਲਿਆਂ ਨੇ, ਸਾਰੇ ਫਰੀਦਕੋਟ ਹਲਕੇ ਨੇ ਹਨੇਰੀ ਲਿਆਂਦੀ ਆ। ਇਹ ਸਾਰਾ ਇੱਥੋਂ ਅਰਦਾਸ ਬੇਨਤੀ ਦਾ ਹੀ ਕਮਾਲ ਹੋਇਆ ਹੈ। ਸੋ ਆਓ ਭਾਈ ਸਰਬਜੀਤ ਸਿੰਘ ਜੀ ਆਪ ਜੀ ਦੇ ਦੋ ਮਿੰਟ ਵਾਸਤੇ ਦਰਸ਼ਨ ਕਰਨਗੇ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹ ਲਾਈਵ ਚੱਲਦਾ ਜੀ। ਅੱਜ ਦੀ ਆਵਾਜ਼ ਕੱਲ੍ਹ ਵਾਲੀ ਵੀਡੀਓ 'ਚ ਮੈਂ ਤੁਹਾਨੂੰ ਦੱਸਿਆ ਸੀ, ਅੱਜ ਦੀ ਆਵਾਜ਼ ਤੇ ਹੋਰ ਕਈ ਚੈਨਲਾਂ 'ਤੇ ਲਾਈਵ ਚੱਲਦਾ, ਤੁਸੀਂ ਲਾਈਵ ਦੇਖ ਸਕਦੇ ਆ।
ਸਾਧ ਸੰਗਤ, ਪਹਿਲਾਂ ਵੀ ਮੇਰੀਆਂ ਵੋਟਾਂ ਬਾਰੇ ਗੱਲਾਂ ਹੋਈਆਂ, ਅਗਵਾਈ ਕੌਣ ਕਰੂ ਉਹਦੇ ਬਾਰੇ ਗੱਲਾਂ ਹੋਈਆਂ।
ਕਿਉਂਕਿ ਉਸ ਤੋਂ ਬਾਅਦ ਮੈਂ ਆ ਗਈ ਸੀਗੀ ਅਤੇ ਉਸ ਤੋਂ ਬਾਅਦ ਵਿੱਚ ਅਸੀਂ ਚਲੇ ਗਏ ਸੀ ਇੱਧਰ ਫਿਰ ਲੰਗਰ ਹਾਲ ਦੇ ਵਿੱਚ, ਲੰਗਰ ਵੱਲ।
ਮੈਂ ਪਹਿਲਾਂ ਕੁਛ ਆਪਣੀਆਂ ਵੋਟਾਂ ਇਲੈਕਸ਼ਨ ਬਾਰੇ ਦੱਸਣਾ ਚਾਹੂੰਗਾ ਕਿ ਜਿਹੜੇ ਭਾਈ ਗੁਰਸੇਵਕ ਸਿੰਘ ਹੈ,
ਤੇ ਉਦੋਂ ਬੀਬਾ ਅੰਮ੍ਰਿਤ ਕੌਰ ਨੇ ਸਪੀਚ ਦਿੱਤੀ ਸੀ, ਤੁਸੀਂ ਲਾਈਵ ਸੁਣ ਲਿਓ ਜੇ ਉਹਨਾਂ ਦੀ ਸਪੀਚ ਸੁਣਨੀ ਆ ਤਾਂ।
ਇਹਨਾਂ ਨਾਲ ਮੇਰਾ ਰਾਬਤਾ ਹੋਇਆ ਸੀ ਦੋ ਹਜ਼ਾਰ ਚਾਰ ਦੇ ਵਿੱਚ।
ਅਤੇ ਇੱਦੋਂ ਬਾਅਦ ਦੇ ਵਿੱਚ ਇੱਥੇ ਦਰੱਖਤਾਂ ਦਾ ਵੀ, ਜਾਣੀ ਕਿ ਪੌਦੇ, ਪੇੜ ਪੌਦਿਆਂ ਦਾ ਵੀ ਲੰਗਰ ਲੱਗਾ ਸੀ।
ਚਲੋ ਸਾਡਾ ਮਿਲਾ ਮਿਲਣਾ ਜੁਲਦਾ ਰਿਹਾ, ਫਿਰ ਸੱਤ ਚ ਇਲੈਕਸ਼ਨ ਲੜਿਆ, ਫਿਰ ਜੀ ਅਸੀਂ ਮਿਲਦੇ ਰਹੇ।
ਅਤੇ ਇਹ ਆਏ ਆ ਦਾਦੂਵਾਲ, ਬਲਜੀਤ ਸਿੰਘ ਦਾਦੂਵਾਲ, ਜੋ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਆ।
ਬਾਅਦ ਚ ਜੀ ਮੇਰੇ ਨੋਇਡੇ ਕੋਠੀ ਸੀ, ਕਿਸੇ ਨੇ ਦੱਬ ਲਈ, ਇਹਨਾਂ ਨੇ ਕਹਿ ਕੇ ਖਾਲੀ ਖੁੱਲੀ ਕਰਾਈ, ਸਾਡਾ ਚਲੋ ਗੇੜਾ ਦੂੜਾ ਵੱਧਦਾ ਗਿਆ।
ਇਹਨਾਂ ਨੇ ਵੀ ਸਪੀਚ ਦੇਣੀ ਆ, ਇਹ ਹੁਣ ਆਏ ਆ ਹਜੇ।
ਸਾਧ ਸੰਗਤ ਦੇ ਦੋ ਹਜ਼ਾਰ ਉੱਨੀ ਚ ਮੇਰੇ ਕੋਲੇ ਆਏ, ਮੈਨੂੰ ਕਹਿੰਦੇ, ਸਰ ਜੀ, ਆਪਾਂ ਇਲੈਕਸ਼ਨ ਲੜਨਾ।
ਅਤੇ ਹੁਣ ਦੇਣਗੇ ਸਪੀਚ ਭਾਈ ਸਰਬਜੀਤ ਸਿੰਘ, ਤੇ ਇਹਨਾਂ ਨੇ ਆਪਦੇ ਬਾਰੇ ਕਾਫੀ ਦੱਸਣਾ ਵਾ ਵੀ ਕਿਸ ਤਰ੍ਹਾਂ ਇਹਨਾਂ ਨੇ ਚੋਣਾਂ ਦੇ ਵਿੱਚ ਹਿੱਸਾ ਲਿਆ ਤੇ ਕਿਸ ਤਰ੍ਹਾਂ ਇਹਨਾਂ ਨੇ ਆਪਦੀ ਜਿੱਤ ਪ੍ਰਾਪਤ ਕੀਤੀ, ਕਿਵੇਂ ਇਹਨਾਂ ਨੂੰ ਇਹਨਾਂ ਦੇ ਦੋਸਤਾਂ ਮਿੱਤਰਾਂ ਨੇ ਇਹਨਾਂ ਨੂੰ ਸਪੋਰਟ ਕਰਿਆ।
ਮੈਂ ਕਿਹਾ ਬਾਈ ਕਿੱਥੋਂ? ਕਹਿੰਦੇ ਫਰੀਦਕੋਟ ਤੋਂ। ਮੈਂ ਕਿਹਾ ਨਹੀਂ, ਮੈਂ ਨਹੀਂ ਲੜਨਾ। ਕਹਿੰਦੇ ਤੂੰ ਕਾਗਜ਼ ਭਰ ਦੇ, ਕੋਈ ਗੱਲ ਨਹੀਂ। ਮੈਂ ਕਿਹਾ ਕੀ ਗੱਲ? ਕਹਿੰਦੇ ਯਾਰ ਕੋਈ ਨਹੀਂ, ਆਪਾਂ ਇਲੈਕਸ਼ਨ ਲੜੀਏ, ਕਿਤੇ ਤਾਂ ਮਹਾਰਾਜ ਸੁਣੂਗਾ ਬਈ ਆਪਾਂ ਜਿੱਤਾਂਗੇ, ਕੋਈ ਨਵੀਂ ਗੱਲ ਪੰਥ ਲਈ ਤੋਰਾਂਗੇ। ਚਲੋ ਜੀ, ਉਦੋਂ ਮੈਂ ਨਹੀਂ ਮੰਨਿਆ, ਹੁਣ ਵੀ ਨਹੀਂ ਮੈਂ ਮੰਨਿਆ, ਮੰਨਦਾ ਸੀ ਇਲੈਕਸ਼ਨਾਂ 'ਚ ਪਹਿਲਾਂ। ਇਹ ਤਿੰਨ ਮਹੀਨੇ ਹੋ ਗਏ ਸੀ ਵੋਟਾਂ ਤੋਂ ਪਹਿਲਾਂ ਇਹ ਮੇਰੇ ਤੇ ਦਬਾਅ ਪਾਉਂਦੇ ਸੀ ਬਈ ਲੜ ਲੜ ਲੜ, ਮੈਂ ਲੜਿਆ ਨਹੀਂ।
ਮੈਂ ਗੱਲ ਕਰ ਰਹੀ ਸੀ ਵੀ ਦਰਖਤਾਂ ਦਾ ਵੀ ਲੰਗਰ ਲੱਗਾ ਸੀ, ਬਹੁਤ ਸਾਰੇ ਲੋਕਾਂ ਨੇ ਦਰਖਤ ਲੈ ਕੇ ਵੀ ਲੈ ਕੇ ਆਂਦੇ, ਫਲਦਾਰ ਬੂਟੇ ਵੀ ਸੀਗੇ, ਫੁੱਲਦਾਰ ਵੀ ਸੀਗੇ, ਦੂਜੇ ਦਰਖਤ ਵੀ ਸੀਗੇ, ਤੇ ਮੈਂ ਵੀ ਬੂਟੇ ਲੈ ਕੇ ਆਈ ਸੀ ਦੋ, ਆਪਾਂ ਲਾ ਤੇ ਆ ਜੀ ਉਹ।
ਫਿਰ ਮੈਂ ਬਹੁਤ ਮਤਲਬ ਮਨ ਮਨ ਬਣਾਇਆ। ਫਿਰ ਮੈਂ ਬਹੁਤ ਜਣਿਆਂ ਨੂੰ ਫੋਨ ਕੀਤਾ ਵੀ ਤੁਸੀਂ ਮੇਰੇ ਨਾਲ ਤੁਰੋਗੇ, ਤੁਸੀਂ ਤੁਰੋਗੇ।
ਤੇ ਇੰਨੇ ਨਾਲ ਚਾਚਾ ਜੀ ਦਾਦਾ ਜੀ ਦੀ ਯਾਦ ਬਰਕਰਾਰ ਰਹੂਗੀ, ਹੈ ਨਾ।
ਪਹਿਲਾਂ ਸਾਰਿਆਂ ਨੇ ਕਿਹਾ ਵੀ ਭਾਈ ਤੇਰੇ ਨਾਲ ਤੁਰੋਗੇ, ਤੁਰਾਂਗੇ।
ਤੇ ਉਹਨਾਂ ਨੂੰ ਸੁਬਾਹ ਸ਼ਾਮ ਪਾਣੀ ਪਾਉਣੀ।
ਬਾਅਦ ਚ ਸਾਰੇ ਲਾਗੇ ਕਹਿਣ, ਸਾਰੇ ਲਾਗੇ ਕਹਿਣ ਜੀ ਵੋਟ ਨਹੀਂ ਪੈਣੀ, ਰਹਿਣ ਦੋ, ਆਪਾਂ ਇਲੈਕਸ਼ਨ ਨਹੀਂ ਲੜਨਾ।
ਹੁਣ ਸਾਉਣ ਦਾ ਮਹੀਨਾ, ਉਹ ਫੁੱਟ ਵੀ ਪੈਣਗੇ ਜੇ ਮੀਂਹ ਪੈ ਗਿਆ ਤਾਂ। ਗਰਮੀ ਤਾਂ ਵੈਸੇ ਬਹੁਤ ਜ਼ਿਆਦਾ ਆ।
ਕਿਸੇ ਨੇ ਵੀ ਮੈਨੂੰ ਨਹੀਂ ਕਿਹਾ, ਛੁੱਟ ਗੁਰਸੇਵਕ ਸਿੰਘ ਬਈ ਤੂੰ ਇਲੈਕਸ਼ਨ ਲੜ।
ਹਰ ਇੱਕ ਇਨਸਾਨ ਨੂੰ ਇੱਕ ਦਰਖਤ ਤਾਂ ਜ਼ਰੂਰ ਆਪਦੀ ਜ਼ਿੰਦਗੀ ਦੇ ਵਿੱਚ ਲਾਉਣਾ ਚਾਹੀਦਾ ਜੀ।
ਮੈਂ ਕਿਹਾ ਬਾਈ ਸਾਰੇ ਹੀ ਮਨਾ ਕਰਦੇ ਐ। ਕਹਿੰਦੇ ਨਹੀਂ, ਆਪਾਂ ਇਲੈਕਸ਼ਨ ਲੜਨਾ ਹੀ ਲੜਨਾ ਹੈ, ਜੋ ਮਰਜ਼ੀ ਹੋ ਜਾਵੇ। ਮੈਂ ਕਿਹਾ ਆਪਣੇ ਨਾਲ ਤੁਰੂਗਾ ਕੌਣ? ਕਹਿੰਦੇ ਆਪਣੇ ਨਾਲ ਪੰਥ ਤੁਰੂਗਾ, ਜਿਹਨੇ ਤੁਰਨਾ, ਲੀਡਰ ਨੇ ਤੁਰਨਾ ਤੁਰੇ, ਨਹੀਂ ਤੁਰਨਾ ਨਾ ਤੁਰੇ, ਆਪਾਂ ਇਲੈਕਸ਼ਨ ਲੜਨਾ ਹੀ ਲੜਨਾ ਹੈ। ਮੈਂ ਬਹੁਤ ਜਣਿਆਂ ਕੋਲੇ ਗਿਆ, ਮੇਰੀ ਮੀਟਿੰਗਾਂ ਵੀ ਹੋਈਆਂ, ਗੱਲਾਂ ਵੀ ਹੋਈਆਂ। ਕੋਈ ਕਹੇ ਵੀਹ ਹਜ਼ਾਰ ਵੋਟ ਨਹੀਂ ਪੈਣੀ, ਕੋਈ ਕਹੇ ਪੰਜਾਹ ਹਜ਼ਾਰ ਨਹੀਂ ਪੈਣੀ, ਕੋਈ ਕਹੇ ਲੱਖ ਨਹੀਂ ਪੈਣੀ। ਗੁਰਸੇਵਕ ਮੈਨੂੰ ਕਹਿੰਦਾ ਜੀ ਜੋ ਮਰਜ਼ੀ ਹੋ ਜਾਵੇ ਵੀ ਤੂੰ ਆ ਜਾ।
ਤੇ ਚਲੋ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਤੇ ਅੱਜ ਦੀ ਵੀਡੀਓ the and ਵੀ ਇੱਥੇ ਹੀ ਕਰਦੇ ਆਂ, ਤੇ ਤੁਸੀਂ ਬਾਕੀ ਦੀ ਰਹਿੰਦੀ ਵੀਡੀਓ ਸੁਣ ਲਿਓ, ਦੇਖ ਲਿਓ, ਸਪੀਚ ਸੁਣ ਲਿਓ।
ਚਲੋ ਮੈਨੂੰ ਪਹਿਲਾਂ ਸਾਧ ਸੰਗਤ ਕੋਈ ਝੂਠ ਨਹੀਂ, ਮਹਾਰਾਜ ਦੀ ਹਜ਼ੂਰੀ 'ਚ ਖੜਾ ਹੈ, ਝੂਠ ਨਹੀਂ ਮੈਂ ਬੋਲਦਾ। ਇਹਨੂੰ ਮੈਂ ਡੇਢ ਮਹੀਨਾ ਡੇਢ ਮਹੀਨਾ ਟਾਲਦਾ ਰਿਹਾ ਬਈ ਮੈਂ ਦੋ ਦਿਨਾਂ ਨੂੰ ਆ ਗਿਆ, ਮੈਂ ਤਿੰਨ ਦਿਨਾਂ ਨੂੰ ਆ ਗਿਆ।
ਤੇ ਇਸ ਤੋਂ ਬਾਅਦ ਜੀ ਆਪਾਂ ਇੱਥੇ ਬਾਹਰ ਟਰਾਲੀ ਦੇ ਵਿੱਚ ਦਰਖਤ ਦੇ ਰਹੇ ਸੀਗੇ, ਤੇ ਆਪਾਂ ਉੱਥੋਂ ਦਰਖਤ ਲੈ ਗਏ ਤੇ ਘਰੇ ਆ ਗਏ ਸੀ ਵਾਪਸ, ਕਿਉਂਕਿ ਵਾਪਸੀ ਤੇ ਮੇਰਾ ਭਤੀਜਾ ਵੀ ਆ ਗਿਆ ਸੀ ਤੇ ਮੈਂ ਆਪਦੀ ਮੰਮਾ ਤੇ ਭਤੀਜੇ ਦੇ ਨਾਲ ਵਾਪਸ ਆ ਗਈ ਸੀਗੀ ਘਰੇ।
ਕੌਮ ਸ਼ਹੀਦ ਬੇਅੰਤ ਸਿੰਘ ਦਾ ਸਤਿਕਾਰ ਕਰਦੀ ਹੈ ਓਨਾ ਹੀ ਜਿੰਨਾ ਚੁਰਾਸੀ ਚ ਕਰਦੀ ਸੀ, ਚਾਲੀ ਸਾਲ ਬਾਅਦ ਵੀ। ਨਹੀਂ ਸਾਧ ਸੰਗਤ, ਲੋਕ ਭੁੱਲ ਜਾਂਦੇ ਆ, ਚਾਲੀ ਸਾਲ ਬਹੁਤ ਹੁੰਦੇ ਆ। ਪਰ ਮੈਨੂੰ ਹੁਣ ਆਸ ਹੈ ਕਿ ਜਦੋਂ ਤੱਕ ਸਿੱਖ ਕੌਮ ਰਹੂਗੀ, ਸੁੱਖਾ ਸਿੰਘ ਮਹਿਤਾਬ ਸਿੰਘ ਦਾ ਨਾਮ ਰਹੂਗਾ, ਸ਼ਹੀਦ ਬੇਅੰਤ ਸਿੰਘ, ਕੇਹਰ ਸਿੰਘ, ਸ਼ਹੀਦ ਸਤਵੰਤ ਸਿੰਘ ਦਾ ਨਾਮ ਵੀ ਰਹੂਗਾ।
ਤੇ ਮਿਲਦੇ ਹਾਂ ਜੀ ਹੋਰ ਵੀਡੀਓ ਦੇ ਨਾਲ, ਤੇ ਤਦ ਤੱਕ ਲਈ ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ ਫੇਰ। ਤੇ ਹੁਣ ਆਪਾਂ ਨਵੇਂ ਬਲੌਗ ਦੇ ਨਾਲ ਲੈ ਕੇ ਆਵਾਂਗੇ। ਤੇ ਇਹ ਵੀਡੀਓ ਬਣਾਉਣ ਦਾ ਮੇਰਾ ਇੱਕੋ ਹੀ ਮਕਸਦ ਸੀਗਾ ਵੀ ਕਿ ਯਾਦਗਾਰ ਸਾਂਭੀ ਜਾਊਗੀ, ਕਿਉਂਕਿ YouTube ਦੇ ਉੱਪਰ ਜਦੋਂ ਆਪਾਂ ਵੀਡੀਓ ਪਾ ਕੇ ਆਪਾਂ ਸਦਕਾ ਤੱਕ ਸਾਂਭ ਕੇ ਰੱਖ ਸਕਦੇ ਹਾਂ, ਵੇਖ ਸਕਦੇ ਹਾਂ ਜਦੋਂ ਮਰਜ਼ੀ ਇਹਨੂੰ ਕੱਢ ਕੇ।
ਬਾਕੀ ਸਾਧ ਸੰਗਤ ਜੀ, ਇਸ ਪਾਰਲੀਮੈਂਟ ਵਿੱਚ ਵੀ ਮੇਰੇ ਵੱਲ ਸਾਰੇ ਹੀ ਦੇਖਦੇ ਸੀ ਬਈ ਇਹ ਸਭ ਨੂੰ ਪਤਾ ਉੱਥੇ ਵੀ ਇਹ ਸ਼ਹੀਦ ਬੇਅੰਤ ਸਿੰਘ ਦਾ ਪੁੱਤ ਹੈ।
ਤੇ ਤਾਂ ਕਰਕੇ ਇਹ ਇੱਕ ਯਾਦਗਾਰ ਸਾਂਭ ਕੇ ਰੱਖਣ ਮਾਰੀ ਨੇ ਮੈਂ ਇਹ ਰਿਕਾਰਡ ਕਰੀ ਆ, ਨਹੀਂ ਮੈਨੂੰ ਇੰਨੀ ਲੰਬੀ ਵੀਡੀਓ ਰਿਕਾਰਡ ਕਰਨ ਦੀ ਕੋਈ ਜ਼ਰੂਰਤ ਨਹੀਂ ਸੀਗੀ।
ਮੇਰਾ ਇੰਨਾ ਮਾਣ ਇੱਜ਼ਤ ਵਧਿਆ ਬਈ ਤੁਸੀਂ ਸੋਚ ਨਹੀਂ ਸਕਦੇ ਮੈਂ ਆਪਣੇ ਆਪ ਨੂੰ ਕਿੰਨਾ proud feel ਕਰਦਾ ਸੀ ਉੱਥੇ ਬਈ ਚਾਲੀ ਸਾਲ ਬਾਅਦ ਵੀ ਮੈਨੂੰ ਜਿਤਾ ਕੇ ਭੇਜਿਆ।
ਤੇ ਚਲੋ ਜੀ, ਠੀਕ ਹੈ, thank you for watching, ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।
ਹੈ ਕੌਮ ਨੇ ਮੇਰਾ ਸਾਥ ਵੀ ਬਹੁਤ ਜਣਿਆਂ ਨੇ ਦਿੱਤਾ, ਬਹੁਤ ਜਣਿਆਂ ਨੇ ਸਾਥ ਦਿੱਤਾ ਹੈ।
ਓਕੇ ਜੀ।
ਜੇ ਮੈਂ ਨਾਂ ਲੱਗ ਗਿਆ ਲੈਣ ਫਿਰ ਤਾਂ ਮੈਂ ਕਹਿੰਦਾ ਘੰਟਾ ਲੱਗ ਜੂ, ਦੋ ਘੰਟੇ ਲੱਗ ਜਾਣਗੇ, ਸਾਰੇ ਵਿੱਚ ਆ ਜਾਂਦੇ ਆ। ਮੈਂ ਸਾਰਿਆਂ ਦੇ ਸਾਂਝਾ ਨਾਂ ਲੈਤਾ। ਬਾਕੀ ਜਿੱਥੇ ਤੱਕ ਅੱਗੇ ਚੱਲਣ ਦੀ ਗੱਲ ਹੈ, ਬਾਪੂ ਜੀ ਨੇ ਉਦੋਂ ਮੇਰੀ ਡਿਊਟੀ ਲਾਈ ਸੀ ਪਹਿਲਾਂ ਵੀ ਪਾਰਲੀਮੈਂਟ 'ਚ ਤੂੰ ਸਪੀਕਰ ਨਾਲ ਗੱਲ ਕਰ ਸਹੁੰ ਚੁਕਾਉਣ ਵਾਸਤੇ। ਉਹ ਮੈਂ ਗੱਲ ਕੀਤੀ, ਸਾਰਾ ਮੈਂ ਆਪਣੀ ਡਿਊਟੀ ਨਿਭਾਈ ਅੰਮ੍ਰਿਤਪਾਲ ਦੀ ਸਹੁੰ ਵਾਸਤੇ। ਹੁਣ ਮੈਂ ਜਿਹੜੀ ਅੱਗੇ ਦੀ ਗੱਲ ਹੈ ਪਾਰਟੀ ਦੀ, ਉਹ ਗੱਲ ਇਹ ਹੈ, ਮੈਂ ਇਹ ਸੋਚਦਾ, ਮੇਰੇ ਮਨ 'ਚ ਇਹ ਨਹੀਂ ਹੈ ਵੀ ਅੰਮ੍ਰਿਤਪਾਲ ਅੰਦਰ ਹੈ ਤੇ ਮੈਂ ਇਕੱਲਾ ਹੀ ਆਪਣੀ ਪਾਰਟੀ ਗਠਨ ਕਰ ਲਵਾਂ। ਮੈਂ ਇਹ ਸੋਚਦਾ ਭਈ ਅਸੀਂ ਇਕੱਠੇ ਤੁਰੀਏ, ਉਹ ਬਾਹਰ ਆ ਜਾਵੇ ਤਾਂ ਅਸੀਂ ਪਾਰਟੀ ਦਾ ਐਲਾਨ ਕਰੀਏ। ਮੈਨੂੰ ਇੰਨਾ ਕੁ ਪਿੰਡਾਂ 'ਚ ਫਿਰ ਕੇ ਹੌਸਲਾ ਹੋ ਗਿਆ ਬਈ ਮੈਂ ਆਪਣੇ ਹਲਕੇ ਦੀਆਂ ਨੌ ਐਮਐਲਏ ਦੀਆਂ ਸੀਟਾਂ ਤਾਂ ਨਹੀਂ ਹਾਰਦਾ। ਜਿੰਨਾ ਤੁਸੀਂ ਮੈਨੂੰ ਪਿੰਡਾਂ 'ਚ ਜਾਣਾ ਮਾਣ ਸਤਿਕਾਰ ਦਿੰਦੇ ਹੋ, ਲੋਕੀ ਕੰਮਾਂ ਲਈ ਆਉਂਦੇ ਆ, ਫੋਨ ਕਰਦੇ ਆ, ਬਹੁਤ ਪਿਆਰ ਸਤਿਕਾਰ ਮਿਲਦਾ ਹੈ। ਹੁਣ ਅੰਮ੍ਰਿਤਪਾਲ ਬਾਹਰ ਆ ਜਾਵੇ, ਅਸੀਂ ਸਾਂਝੇ ਤੌਰ ਤੇ ਇੱਕ ਪਾਰਟੀ ਬਣਾਵਾਂਗੇ, ਜਿਵੇਂ ਉਹ ਚਾਹਣਗੇ, ਜਿਵੇਂ ਅਸੀਂ ਚਾਹਾਂਗੇ, ਮੈਂਬਰ ਬਣਾਵਾਂਗੇ ਪਾਰਟੀ ਦੇ, ਜਿਨ੍ਹਾਂ ਦੀ ਸਲਾਹ ਨਾਲ ਪਾਰਟੀ ਚੱਲੂਗੀ। ਕਿਉਂਕਿ ਸਾਧ ਸੰਗਤ, ਜੇ ਅਸੀਂ ਹੁਣੇ ਮੇਰੀ ਮੇਰੀ ਲਾਗੇ ਕਰਨਾ ਤਾਂ ਇਹ ਪੰਥ ਵਾਸਤੇ ਚੰਗੀ ਗੱਲ ਨਹੀਂ ਹੋਊਗੀ। ਪੈਂਤੀ ਸਾਲ ਬਾਅਦ ਆਪਾਂ ਨੂੰ ਮੌਕਾ ਦਿੱਤਾ ਹੈ ਕੌਮ ਨੇ, ਤੇ ਮੈਂ ਚਾਹੁੰਦਾ ਵੀ ਆਪਾਂ ਇਹ ਖੁੰਝੀਏ ਨਾ। ਬਹੁਤ ਅਕਾਲੀ ਦਲ ਦੇ ਜਿਹੜੇ ਮੰਤਰੀ ਵੀ ਰਹੇ ਹੈ, ਬਹੁਤ ਸਾਫ਼ ਅਕਸ ਵਾਲੇ ਵੀ ਬੰਦੇ ਹੈਗੇ ਆ ਅਕਾਲੀ ਦਲ ਦੇ ਵਿੱਚ। ਮੈਨੂੰ ਸਾਰਿਆਂ ਦੇ ਫੋਨ ਆ ਲਏ, ਕਹਿੰਦੇ ਆ ਬਾਈ ਜੀ ਤੁਸੀਂ ਅਗਵਾਈ ਕਰੋ, ਅਸੀਂ ਤੁਹਾਡੇ ਨਾਲ ਤੁਰਾਂਗੇ। ਮੈਂ ਕਿਹਾ ਜੀ ਇੱਕ ਪਾਰਟੀ ਬਣਾਉਂਗਾ ਉਦੋਂ ਜਦੋਂ ਅੰਮ੍ਰਿਤਪਾਲ ਬਾਹਰ ਆਊਗਾ।
ਚਾਰ ਦੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਹ ਵੀ ਦਰਸ਼ਨ ਦੇ ਰਹੇ ਨੇ। ਸੋ ਦੋ ਮਿੰਟ ਵਾਸਤੇ ਮੈਂ ਜਥੇਦਾਰ ਬੂਟਾ ਸਿੰਘ ਜੀ ਰਣਸੀਂਹ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਸੰਗਤਾਂ ਦੇ ਦਰਸ਼ਨ ਕਰਨ। ਸੋ ਉਹਨਾਂ ਤੋਂ ਉਪਰੰਤ ਮਾਨ ਸਾਹਿਬ ਨੇ ਆਪ ਜੀ ਦੇ ਦਰਸ਼ਨ ਕਰਨੇ ਨੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਬਸ ਥੋੜੇ ਸਮੇਂ ਦੀ ਹੋਰ।
ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਹੁਣ ਸਰਦਾਰ ਸਿਮਰਨਜੀਤ ਸਿੰਘ ਮਾਨ ਸੰਗਤਾਂ ਨੂੰ ਦੋ ਮਿੰਟ ਬਹਿ ਜਾਓ। ਮਾਨ ਸਾਹਿਬ ਨੇ ਬੋਲਣਾ, ਮਾਨ ਸਾਹਿਬ ਨੇ।
ਸਰਦਾਰ ਸਿਮਰਨਜੀਤ ਸਿੰਘ ਮਾਨ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਉਹਨਾਂ ਨੂੰ ਬੇਨਤੀ ਹੈ ਬੀਬੀ ਅੰਮ੍ਰਿਤਪਾਲ ਕੌਰ, ਜੋ ਸ਼ਹੀਦ ਭਾਈ ਬੇਅੰਤ ਸਿੰਘ ਦੀ ਸੁਪੁੱਤਰੀ ਹੈ, ਪਰਿਵਾਰ ਨੇ ਬਹੁਤ ਦੁੱਖ ਝੱਲੇ, ਦੁੱਖ ਦੇਖੇ ਉਹਦੇ ਨੇ, ਉਹਨਾਂ ਨੂੰ
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਇਸੇ ਤਰ੍ਹਾਂ ਭਾਈ ਉਧਰ ਹੈ, ਉਹ ਪੰਡਾਲ ਚ ਆ ਜਾਓ। ਇਹ ਤੋਂ ਬਾਅਦ ਸਿਰਫ ਬਾਬਾ ਬਲਜੀਤ ਸਿੰਘ ਜੀ ਦਾਦੂਵਾਲ ਧੰਨਵਾਦ ਕਰਨਗੇ। ਹੁਣ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਸੰਗਤਾਂ ਨੂੰ ਸੰਬੋਧਨ ਕਰਨਗੇ। ਬੋਲੇ ਸੋ ਨਿਹਾਲ, ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਦੁੱਖ ਦੀ ਘੜੀ ਦੇ ਵਿੱਚ ਬੈਠੇ ਹਾਂ ਕਿ ਇਹੋ ਜਿਹਾ ਪੰਜਾਬ ਦਾ ਇਤਿਹਾਸਕ ਪਰਿਵਾਰ, ਉਹਦੇ ਵਿੱਚੋਂ ਸਿੱਖ ਧਰਮ ਦੇ ਮੁਖੀ ਹੈ ਸਾਡੇ, ਉਹਨਾਂ ਦੀ ਅਰਦਾਸ ਜਦੋਂ ਅਸੀਂ ਉਹਨਾਂ ਨੂੰ ਯਾਦ ਕਰਾਂਗੇ, ਉਹ ਹੁੰਦੀ ਰਹੂਗੀ।